ਕਿਰਤ ਤੇ ਕੁਦਰਤ ਨੂੰ ਲੁੱਟਣ ਵਾਲੇ ਵਾਧੇ ਫੁੱਲਦੇ ਰਹਿਣਗੇ।
ਆਹ ਰੱਖਿਆ ਸਪੋਰਟ ਕਰਕੇ। ਹਾਂਜੀ। ਇਹ ਫੜ ਲਓਗੇ ਇਹ?
ਜਦੋਂ ਇਹ ਇਕੱਠੇ ਹੋ ਗਏ, ਜਦੋਂ ਇਹਨਾਂ ਨੇ ਸਮਝ ਲਿਆ ਕਿ ਕਿਰਤ ਨੂੰ ਵੀ ਲੁੱਟਿਆ ਜਾ ਰਿਹਾ ਤੇ ਕੁਦਰਤ ਨੂੰ ਵੀ ਲੁੱਟਿਆ ਜਾ ਰਿਹਾ ਹੈ, ਇਹ ਸਮਝ ਜਾਣਗੇ, ਇਕੱਠੇ ਹੋ ਜਾਣਗੇ, ਕਿਰਤ ਨੂੰ ਲੁੱਟਣਾ ਵੀ ਬੰਦ ਹੋ ਜੂ ਤੇ ਕੁਦਰਤ ਨੂੰ ਲੁੱਟਣਾ ਵੀ ਬੰਦ ਹੋ ਜੂ।
ਹਾਂ ਹਾਂ ਜੀ। ਸਪੋਰਟ ਤੇ ਲਾ ਲਿਓ। ਥੱਲੇ ਨਾ ਡਿੱਗਣ ਦਿਓ ਬਸ ਉਹ ਕੋਈ।
ਅੰਤ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੁਖਦੇਵ ਪਾਂਧੀ ਜੀ ਨੇ ਸੰਖੇਪ ਦੇ ਵਿੱਚ ਕਿਰਤ ਤੇ ਕੁਦਰਤ ਦਾ ਜਿਹੜਾ ਫਲਸਫਾ ਉਹ ਸਾਡੇ ਸਾਹਮਣੇ ਰੱਖਿਆ। ਮੈਂ ਬੇਨਤੀ ਕਰੂੰਗਾ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਜਾਂ ਖੱਬੇ ਪੱਖੀ ਜਥੇਬੰਦੀਆਂ ਤੋਂ ਜਿਹੜੇ ਵੀ ਬੁਲਾਰੇ ਆਏ ਨੇ, ਜਿਹੜੇ ਬੋਲਣਾ ਚਾਹੁੰਦੇ ਨੇ, ਉਹ ਕਿਰਪਾ ਕਰਕੇ ਮੇਰੇ ਕੋਲ ਨਾਮ ਲਿਖਵਾ ਦੇਣ, ਕਿਉਂਕਿ ਮੇਰੇ ਕੋਲ ਦੋ ਚਾਰ ਕੁ ਨਾਮ ਹੀ ਨੇਗੇ। ਜਿਨ੍ਹਾਂ ਨੇ ਵੀ ਬੋਲਣਾ, ਆਪਣੇ ਵਿਚਾਰ ਰੱਖਣੇ ਨੇ, ਸ਼ਰਧਾਂਜਲੀ ਭੇਂਟ ਕਰਨੀ ਹੈ ਬਾਪੂ ਜੀ ਨੂੰ, ਉਹ ਆਪਣਾ ਨਾਮ ਮੇਰੇ ਕੋਲ ਲਿਖਵਾ ਜਾਣਗੇ। ਬਾਪੂ ਜੀ ਬਾਰੇ ਗੱਲ ਕਰਾਂ ਤਾਂ ਉਹਨਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ ਹੀ ਇਸ ਗੱਲ ਨੂੰ ਸਿੱਖ ਲਿਆ ਸੀ ਕਿ ਜਿਵੇਂ ਮਹਿੰਦਰ ਸਾਥੀ ਜੀ ਆਪਣੀ ਗਜ਼ਲ ਦੇ ਵਿੱਚ ਕਹਿੰਦੇ ਨੇ, ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਸੰਭਲ ਕੇ ਹਰ ਕਦਮ ਰੱਖਣਾ ਜਦੋਂ ਤੱਕ ਰਾਤ ਬਾਕੀ ਹੈ। ਹਨੇਰੇ ਦੀ ਹਕੂਮਤ ਵਿੱਚ ਹੈ ਕੀ ਫਰਿਆਦ ਦਾ ਫਾਇਦਾ, ਹਨੇਰੇ ਦੀ ਹਕੂਮਤ ਵਿੱਚ ਹੈ ਕੀ ਫਰਿਆਦ ਦਾ ਫਾਇਦਾ, ਪਵੇਗਾ ਜ਼ੁਲਮ ਸੰਗ ਖਹਿਣਾ ਜਦੋਂ ਤੱਕ ਰਾਤ ਬਾਕੀ ਹੈ। ਉਹਨਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ ਇਹ ਜਾਣ ਲਿਆ ਸੀ ਵੀ ਇਹ ਜਿੰਨਾ ਚਿਰ ਰਾਤ ਬਾਕੀ ਹੈ, ਮਤਲਬ ਸਾਮਰਾਜੀ ਧਿਰ ਵੱਲੋਂ, ਮਾਲਕ ਧਿਰ ਵੱਲੋਂ ਕਿਰਤੀਆਂ ਦਾ ਸ਼ੋਸ਼ਣ ਹੁੰਦਾ ਰਹੂਗਾ, ਲੁੱਟ ਹੁੰਦੀ ਰਹੂਗੀ, ਓਨਾ ਚਿਰ ਸਾਨੂੰ ਮਸ਼ਾਲਾਂ ਬਾਲ ਕੇ ਚੱਲਣਾ ਪਊਗਾ। ਤੇ ਉਹ ਚੱਲੇ ਵੀ ਆਪਣੇ ਰਹਿੰਦੀ ਉਮਰ ਤੱਕ, ਜਿੰਨੇ ਚਿਰ ਸਾਹ ਰਹੇ ਉਹ ਖੱਬੇ ਪੱਖੀ ਸੋਚ ਨੂੰ ਲੈ ਕੇ ਸੰਘਰਸ਼ਾਂ ਦੇ ਰਾਹ ਤੇ ਤੁਰਦੇ ਰਹੇ। ਪਿਛਲੇ ਕੁਝ ਸਾਲ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਸਤਾਈ ਅਗਸਤ ਨੂੰ ਜਦੋਂ ਸਾਡੇ ਮਾਤਾ ਜੀ ਜੰਨਤ ਨਸ਼ੀਨ ਹੋ ਗਏ ਸੀ, ਉਦੋਂ ਤੋਂ ਬਾਅਦ ਉਹ ਬਹੁਤ ਜ਼ਿਆਦਾ ਇਕੱਲਾਪਣ ਮਹਿਸੂਸ ਕਰਨ ਲੱਗੇ, ਕਿਉਂਕਿ ਮਾਤਾ ਜੀ ਨੇ ਹਰ ਕਦਮ ਤੇ, ਹਰ ਮੋੜ ਤੇ, ਹਰ ਚੰਗੇ ਮਾੜੇ ਸਮੇਂ ਦੇ ਵਿੱਚ ਬਾਪੂ ਜੀ ਦਾ ਬਹੁਤ ਜ਼ਿਆਦਾ ਸਾਥ ਦਿੱਤਾ ਸੀ, ਸਹਿਯੋਗ ਦਿੱਤਾ ਸੀ। ਤੇ ਉਸੇ ਕਰਕੇ ਉਹਨਾਂ ਦੇ ਸਹਾਰੇ ਕਰਕੇ ਬਾਪੂ ਜੀ ਦ੍ਰਿੜ ਹੌਸਲੇ ਵਾਲੇ ਰਹੇ ਤੇ ਇਹਨਾਂ ਦੇ ਜਿਹੜੇ ਸੰਕਲਪ ਸੀ ਉਹ ਵੀ ਉੱਚੇ ਰਹੇ। ਉਸ ਤੋਂ ਬਾਅਦ ਜਦੋਂ ਇਕੱਲਾਪਣ ਮਹਿਸੂਸ ਕਰਨ ਲੱਗੇ ਤਾਂ ਉਹਨਾਂ ਦੀ ਸਿਹਤ ਦੇ ਵਿੱਚ ਵੀ ਨਿਘਾਰ ਆਉਣੇ ਸ਼ੁਰੂ ਹੋਏ ਤੇ ਸੰਖੇਪ ਜਿਹੀ ਬਿਮਾਰੀ ਤੋਂ ਬਾਅਦ ਉਹ ਸਾਨੂੰ ਛੱਡ ਕੇ ਚਲੇ ਗਏ। ਚਲੇ ਵੀ ਨਹੀਂ ਕਿਤੇ ਗਏ, ਸਾਡੇ ਸਾਹਮਣੇ ਉਹ ਇੱਕ ਬਹੁਤ ਵੱਡਾ ਫਲਸਫਾ ਰੱਖ ਗਏ, ਵਿਚਾਰ ਰੱਖ ਗਏ, ਆਪਣੀ ਵਿਚਾਰਧਾਰਾ ਦੇ ਕੇ ਗਏ ਨੇ, ਜਿਹਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਉਹ ਸਾਡੀ ਅਗਵਾਈ ਕਰਦੇ ਰਹਿਣਗੇ। ਹੁਣ ਮੈਂ ਬੇਨਤੀ ਕਰੂੰਗਾ ਅਜਾਇਬ ਟਿਵਾਣਾ ਜੀ ਨੂੰ ਕਿ ਉਹ ਸੰਖੇਪ ਦੇ ਵਿੱਚ ਆਪਣੀ ਜਿਹੜੀ ਸ਼ਰਧਾਂਜਲੀ ਹੈ ਸ਼ਾਬਦਿਕ ਰੂਪ 'ਚ ਬਾਪੂ ਜੀ ਨੂੰ ਰੱਖਣਗੇ। ਅਜਾਇਬ ਟਿਵਾਣਾ ਜੀ।
ਸ਼ਬਦ ਗੁਰੂ ਸ੍ਰੀ ਗੁਰੂ ਗੋਬਿੰਦ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਇਨਸਾਫ ਕਿਰਤੀ ਲੋਕੋ, ਮੈਂ ਖਨੌਰੀ ਬਾਰਡਰ ਤੋਂ ਜਦੋਂ ਮੈਨੂੰ ਪਤਾ ਲੱਗਿਆ, ਉਚੇਚੇ ਤੌਰ ਤੇ ਤੁਹਾਡੇ ਦਰਸ਼ਨ ਕਰਨ ਆਇਆ ਤਾਂ ਕਿ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰ ਸਕਾਂ। ਬਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਮੈਂ ਇਸ ਸ਼ਖਸੀਅਤ ਦੀ ਇੰਟਰਵਿਊ ਕੀਤੀ ਸੀ ਇਹਨਾਂ ਦੇ ਘਰ ਵਿਖੇ, ਤੇ ਉਹਦੇ ਮੈਂ ਡਿਟੇਲ 'ਚ ਨਹੀਂ ਜਾਵਾਂਗਾ ਕਿਉਂਕਿ ਉਹ YouTube channel ਦੇ ਉੱਤੇ ਮੇਰੇ ਤੇ ਉਪਲਬਧ ਹੈ। ਅਗਰ ਕਿਸੇ ਨੇ ਕਾਰਡ ਲੈਣਾ ਹੋਇਆ, ਮੇਰੇ ਕੋਲ ਦੋ ਤਿੰਨ ਸੌ ਕਾਰਡ ਮੈਂ ਲੈ ਕੇ ਆਇਆ ਕਿ ਚੈਨਲ ਕਿਹੜਾ ਹੈਗਾ, ਉਹਦਾ ਕੀ ਵੇਰਵਾ ਹੈਗਾ, ਤੁਸੀਂ YouTube ਤੇ ਦੇਖ ਸਕਦੇ ਹੋ। ਉਹ ਦੋਨੋਂ ਇੰਟਰਵਿਊ ਦੋ ਵੀਡੀਓ ਦੇ ਵਿੱਚ ਦਿੱਤੇ ਹੋਏ ਆ। ਉਹਨਾਂ ਦੇ ਬਿਲਕੁਲ ਜਨਮ ਤੋਂ ਲੈ ਕੇ ਕਿਵੇਂ ਉਹਨਾਂ ਦਾ ਨਾਮ ਬੋਗੜ ਪਿਆ, ਕਿਵੇਂ ਬਾਗੜ ਬਿੱਲੇ ਤੋਂ ਵਿਗੜ ਕੇ ਬੋਗੜ ਬਣਿਆ, ਉਹ ਸਾਰਾ ਉਹਦੇ ਵਿੱਚ ਦਿੱਤਾ ਹੋਇਆ ਤੇ ਉਹ ਵਿਸਥਾਰ ਦੇ ਵਿੱਚ ਮੈਂ ਨਹੀਂ ਜਾਵਾਂਗਾ। ਉਸ ਤੋਂ ਬਾਅਦ ਸੁਰਜੀਤ ਅਰਮਾਨੀ ਜੀ ਇੱਕ ਇਨਕਲਾਬੀ ਕਵੀ ਸੀ, ਜਿਨ੍ਹਾਂ ਨੇ ਕੰਬਲ ਪਿਆਰੇ ਜੇਲ੍ਹ ਦੇ ਮਾਫੀ ਮੰਗ ਕੇ ਗਦਾਰ ਨਹੀਂ ਕਹਾਉਣਾ, ਬਾਬੇ ਨਾਨਕ, ਗੁਰੂ ਗੋਬਿੰਦ ਸਿੰਘ, ਗੁਰੂ ਅਰਜਨ ਦੇਵ ਸਾਹਿਬਜ਼ਾਦਿਆਂ ਦੀ ਵਿਰਾਸਤ ਨੂੰ ਅੱਗੇ ਤੋਰਨ ਵਾਲੇ ਇਨਕਲਾਬੀ ਕਵੀ ਸੀ। ਉਹਨਾਂ ਦੇ ਸ਼ਰਧਾਂਜਲੀ ਸਮਾਗਮ ਦੇ ਉੱਤੇ ਇਹਨਾਂ ਨੇ ਇੱਕ ਗੀਤ ਬੋਲਿਆ ਸੀਗਾ ਤੇ ਉਹਦੇ ਵਿੱਚ ਖੂਬਸੂਰਤ ਗੱਲ ਮੈਨੂੰ ਜਿਹੜੀ ਲੱਗੀ ਕਿ ਕੋਈ ਵੀ ਇਨਸਾਨ ਆਪਣੀ ਵਡਿਆਈ ਹਰੇਕ ਕਰਦਾ ਹੈ, ਉਹਦੇ ਵਿੱਚ ਇੱਕ ਤਸਲੀਮ ਕੀਤਾ ਹੋਇਆ ਤੱਥ ਉਹਨਾਂ ਨੇ ਬੋਲਿਆ ਕਿ ਸੁਰਜੀਤ ਅਰਮਾਨੀ, ਤੂੰ ਅੰਤ ਤੱਕ ਇਨਕਲਾਬੀ ਸਫਾਂ ਦੇ ਵਿੱਚ ਰਿਹਾ, ਪਰ ਅਸੀਂ ਉੱਥੋਂ ਤੱਕ ਨਹੀਂ ਨਿਭ ਸਕੇ ਸੀ, ਸਾਡੇ ਵਿੱਚ ਕਮਜ਼ੋਰੀ ਆ ਗਈ ਸੀ। ਇਹਦੇ ਵਾਸਤੇ ਬਹੁਤ ਵੱਡਾ ਹਿਰਦਾ ਚਾਹੀਦਾ। ਤੇ ਇੰਟਰਵਿਊ ਦੇ ਵਿੱਚ ਜਦੋਂ ਮੈਂ ਉਹਨਾਂ ਦੀ ਵਿੱਦਿਅਕ ਮਤਲਬ ਜਿਹੜੀ ਕਾਬਲੀਅਤ ਬਾਰੇ ਪੁੱਛ ਰਿਹਾ ਸੀ, ਤਾਂ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਮੈਂ ਦਸਵੀਂ ਦੇ ਵਿੱਚ ਫੇਲ ਹੋ ਗਿਆ ਸੀ। ਤੇ ਇਹ ਛੋਟੀ ਗੱਲ ਨਹੀਂ ਹੈ। ਆਪਣੀਆਂ ਕਮੀਆਂ ਨੂੰ, ਆਪਣੀਆਂ ਕਮਜ਼ੋਰੀਆਂ ਨੂੰ ਮੰਨ ਲੈਣਾ, ਆਪਣੇ ਅੰਦਰ ਝਾਤ ਮਾਰ ਲੈਣੀ, ਇਹ ਇੱਕ ਅੱਛੇ ਇਨਸਾਨ ਦੀ ਨਿਸ਼ਾਨੀ ਹੈ। ਤੇ ਆਖਿਰ ਦੇ ਵਿੱਚ ਅਰਮਾਨੀ ਤੋਂ ਬਾਅਦ ਜਿਹੜੀ ਨਕਸਲਬਾੜੀ ਲਹਿਰ ਦੀ ਗੱਲ ਕੀਤੀ ਹੈ, ਉਹਦਾ ਸਭ ਤੋਂ ਵੱਡਾ ਆਗੂ ਪੰਜਾਬ ਦਾ ਜਗਜੀਤ ਸਿੰਘ ਸੋਹਲ ਸੀ, ਜਿਹੜਾ ਉਮਰ ਭਰ ਅੰਡਰਗਰਾਉਂਡ ਰਿਹਾ। ਸਤਿਕਾਰਯੋਗ ਸਾਡੇ ਬਾਰੂ ਸਤਵਰਗ ਜੀ ਨੇ ਇੱਕ ਉਹਨਾਂ ਦੀ ਜੀਵਨ ਕਹਾਣੀ ਤੇ ਇੱਕ ਨਾਵਲ ਲਿਖਿਆ, ਪੰਨਾ ਇੱਕ ਇਤਿਹਾਸ ਦਾ। ਤੇ ਉਹ ਪੰਨਾ ਇੱਕ ਇਤਿਹਾਸ ਦਾ ਸਾਰਾ ਜਗਜੀਤ ਸਿੰਘ ਦੀ ਜੀਵਨ ਕਹਾਣੀ ਆ, ਉਹਦੇ ਵਿੱਚ ਸਿਰਫ ਨਾਂ ਹੀ ਬਦਲਿਆ ਹੋਇਆ ਉਹਦਾ। ਤਾਂ ਉਹ ਜਦੋਂ ਉਸ ਦੀ ਮੌਤ ਹੋਈ ਤਾਂ ਉਹਦੀ ਦਿਲੀ ਇੱਛਾ ਸੀ ਕਿ ਮੈਨੂੰ ਪਟਿਆਲੇ ਮੇਰਾ ਸੰਸਕਾਰ ਕੀਤਾ ਜਾਵੇ। ਅਸੀਂ ਉਹਦਾ ਪਟਿਆਲੇ ਸੰਸਕਾਰ ਕੀਤਾ, ਇਹਨਾਂ ਨੂੰ ਸੂਚਿਤ ਕੀਤਾ ਗਿਆ। ਤੁਸੀਂ ਹੈਰਾਨ ਹੋਵੋਗੇ, ਇਹਨਾਂ ਦੀ ਸੂਚਨਾ ਮਿਲਣ ਦੇ ਨਾਲ ਹੀ ਇਹਨਾਂ ਨੇ ਗੀਤ ਲਿਖਿਆ ਤੇ ਮੈਨੂੰ ਫੋਨ ਤੇ ਸੁਣਾਇਆ। ਤੇ ਮੇਰਾ ਇਹ ਮੈਂ ਸਮਝਦਾ, ਜਦੋਂ ਇੱਕ ਵਾਰੀ ਮੈਨੂੰ ਮਿਲੇ ਸੀ, ਉਹ ਐਸਾ ਛਾਤੀ ਨਾਲ ਲਾਇਆ ਕਿ ਤਸੱਲੀ ਹੋ ਗਈ। ਉਹ ਇਨਸਾਨ ਸੀ ਜਿਹੜਾ ਜਿਹਨੇ ਮੈਨੂੰ ਆਪਣਾ ਹੀ ਬਣਾ ਲਿਆ, ਤੇ ਜੇ ਚਾਰ ਸਤਰਾਂ ਵੀ ਲਿਖਦਾ ਸੀ, ਉਹ ਫੋਨ ਤੇ ਮੇਰੇ ਨਾਲ ਸਾਂਝੀਆਂ ਕਰਦਾ ਸੀ। ਉਹ ਗੀਤ ਵੀ ਉਹਨੇ ਸਾਂਝਾ ਕੀਤਾ। ਜਦੋਂ ਇਹ ਉੱਥੇ ਪਹੁੰਚੇ ਤਾਂ ਉੱਥੇ ਟਾਈਮ ਦੀ ਸਮੱਸਿਆ ਸੀ, ਜਿਵੇਂ ਇੱਥੇ ਵੀ ਹੋ ਸਕਦੀ ਹੈ। ਤਾਂ ਸਟੇਜ ਸੈਕਟਰੀ ਨੂੰ ਕਿਹਾ, ਮੈਂ ਕਿਹਾ ਜੀ ਇਹਨਾਂ ਨੇ ਇੱਕ ਗੀਤ ਬੋਲਣਾ। ਉਹ ਕਰਨ ਲੱਗੇ ਸਾਡੀ ਕਮੇਟੀ ਬਣੀ ਹੈ ਜੇ। ਮੈਂ ਕਿਹਾ ਮੈਂ ਸਾਰਿਆਂ ਦੀ ਮਿੰਨਤਾਂ ਕਰਨ ਨੂੰ ਤਿਆਰ ਹਾਂ, ਇਹ ਇਨਸਾਨ ਤੁਸੀਂ ਜਾਣਦੇ ਨਹੀਂ ਹੈ। ਫਿਰ ਉਹਨੂੰ ਚਲੋ ਟਾਈਮ ਮਿਲਿਆ, ਉਹਨਾਂ ਨੇ ਉਹ ਗੀਤ ਗਾਇਆ, ਉਹ ਵੀ ਮੈਂ YouTube ਦੇ ਉੱਤੇ ਅਵੇਲੇਬਲ ਹੈ, ਸੁਰਜੀਤ ਅਰਮਾਨੀ ਵਾਲਾ ਵੀ ਅਵੇਲੇਬਲ ਹੈ, ਉੱਥੋਂ ਸੁਣ ਲੈਣਾ।
ਤੇ ਹੁਣ ਜਿਹੜੀ ਗੱਲ ਅੱਜ ਦੇ ਦੌਰ ਦੇ ਵਿੱਚ ਉਸ ਨੇ ਜਿਹੜਾ ਛਿਆਹਠ ਸਤਾਹਠ ਵਾਲਾ ਦੌਰ ਸੀ, ਜਦੋਂ ਅੱਠਵੀਂ ਦਾ ਵਿਦਿਆਰਥੀ ਸੀ, ਉਦੋਂ ਉਹਨੂੰ ਇਹਨਾਂ ਵਿਚਾਰਾਂ ਦੀ ਜਾਗ ਲੱਗੀ ਤੇ ਲੰਬਾ ਸਮਾਂ ਉਹਨੇ ਇਸ ਵਿਚਾਰਾਂ ਤੇ ਚੱਲਦਾ ਰਿਹਾ। ਵਿਚਕਾਰ ਦੀ ਇੱਕ ਅਜਿਹਾ ਰਸਤਾ ਆਇਆ ਜਦੋਂ ਕਹਿੰਦੇ ਨੇ ਕਵਿਤਾਵਾਂ ਜਾਂ ਗੀਤਾਂ ਦਾ ਸੰਗ੍ਰਹਿ ਕਰਤਾ ਵੀ ਖੁਰ ਖਿੰਡ ਪੁੰਡ ਗਿਆ ਸੀ, ਬਹੁਤ ਸਾਰੇ ਉਸ ਕਾਫਲੇ ਦੇ ਸੰਗੀ ਲੀਹੋਂ ਲਹਿ ਗਏ ਸੀਗੇ, ਆਪਣੇ ਘਰਾਂ ਨੂੰ ਚਲੇ ਗਏ। ਤੇ ਉਸ ਸਮੇਂ ਦੇ ਵਿੱਚ ਜਿਹੜੀ ਡੈਵੀਏਸ਼ਨ ਜਾਂ ਥਿੜਕਣ ਆਈ, ਪਰ ਇਹ ਇੱਕ ਗਿਣਤੀ ਦੇ ਬੰਦਿਆਂ ਚੋਂ ਸੀ ਜਿਹਨੇ ਤਸਲੀਮ ਕੀਤਾ ਕਿ ਮੈਂ ਵੀ ਯਾਰ ਪਿੱਛੇ ਮੁੜ ਗਿਆ ਸੀ। ਅੱਜ ਉਹਦੀ ਅਸਲੀ ਤਮੰਨਾ ਇਹ ਸੀ ਕਿ ਮੈਂ ਉਸੇ ਕਾਫਲੇ ਦੇ ਸੰਗ ਰਹਾਂ ਤੇ ਉਸੇ ਕਾਫਲੇ ਦੇ ਬਾਰੇ ਆਪਣੀ ਕਲਮ ਦੁਬਾਰਾ ਚੁੱਕੀ ਸੀ ਉਹਨੇ। ਔਰ ਮੈਨੂੰ ਇਹ ਉਮੀਦ ਨਹੀਂ ਸੀ, ਉਹ ਕੁਦਰਤ ਦਾ ਪ੍ਰੇਮੀ ਮੈਨੂੰ ਉਹ ਸਾਰੀ ਤੁਹਾਡੇ ਪਿੰਡ ਦੀ ਝਿੜੀ ਉਹਨੇ ਤੁਰ ਫਿਰ ਕੇ ਆਪਣਾ ਦਿਖਾਈ। ਮੇਰੇ ਨਾਲ ਇੱਕ ਮੇਰਾ ਪੁਰਾਣਾ ਮਿੱਤਰ ਜਿਹੜਾ ਹੈਗਾ ਹਰਗਿਆਨ ਢਿੱਲੋਂ ਵੀ ਸੀ ਉਸ ਦਿਨ। ਜਿੱਥੇ ਅੱਜ ਦੀ ਜਨਰੇਸ਼ਨ ਨੂੰ ਜਿਹਨੂੰ ਇਹ ਨਹੀਂ ਪਤਾ ਫਲਾਹੀ ਦਾ ਦਰਖਤ ਕੀ ਹੁੰਦਾ ਹੈ, ਕਰੀਰ ਕੀ ਹੁੰਦੇ ਨੇ, ਕਿਸੇ ਟਾਈਮ ਉਹਨਾਂ ਦੇ ਉੱਤੇ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਹੈਗੀਆਂ ਸੇਵੀਆਂ ਵੱਟ ਕੇ ਪਾਇਆ ਕਰਦੀਆਂ ਸੀ, ਹਰ ਘਰ ਦੇ ਵਿੱਚ ਕਰੀਰ ਦੀਆਂ ਢਿੰਗਰਾਂ ਹੁੰਦੀਆਂ ਸੀ, ਉਹ ਸਾਰੀ ਕੱਲੀ ਕੱਲੀ ਮੈਨੂੰ ਦਿਖਾਈ। ਇਹ ਦਰਖਤ ਕਿੱਥੋਂ ਆਇਆ, ਕਿਹੜੇ ਪਿੰਡੋਂ ਸੀ ਲੈ ਕੇ ਆਏ, ਜਾਂ ਇਹ ਹੈ ਇਹ ਹੈ ਸਾਡੇ ਗੁਰੂਆਂ ਦਾ ਫਲਸਫਾ, ਕਿਰਤ ਦੀ ਰਾਖੀ ਲਈ ਲੜਨਾ ਤੇ ਕੁਦਰਤ ਨੂੰ ਬਚਾਉਣਾ, ਇਹ ਦੋਨੇ ਕੰਮ ਉਹ ਕਰ ਗਏ ਨੇ। ਤੇ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਸਮੇਂ ਦੀ ਮਤਲਬ ਕਦਰ ਕਰਨੀ ਹੈਗੀ ਹੈ, ਤੇ ਇਸ ਤੋਂ ਬਾਅਦ ਵੀ ਮੈਂ ਉਸੇ ਫਰੰਟ ਤੇ ਜਾਵਾਂਗਾ। ਅੱਜ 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 ਲੋੜ ਹੈਗੀ ਹੈ ਅਜਿਹੇ ਲੋਕਾਂ ਦੇ ਵਿਚਾਰਾਂ ਨੂੰ, ਕਿਰਤ ਦੀ ਰਾਖੀ ਦੇ ਕਰਨ ਵਾਲਿਆਂ ਦੇ ਵਿਚਾਰਾਂ ਨੂੰ ਦੁਨੀਆ ਭਰ ਦੇ ਵਿੱਚ ਲੈ ਕੇ ਜਾਣ ਦੀ। ਇਹ ਜੰਗ ਸਾਡੇ ਗੁਰੂਆਂ ਨੇ ਜਿਹੜੀ ਬੜੀ ਸਿਦਕ ਦਿਲੀ ਦੇ ਨਾਲ, ਬਹੁਤ ਕੁਰਬਾਨੀਆਂ ਦੇ ਨਾਲ, ਪਰਿਵਾਰਾਂ ਦੇ ਪਰਿਵਾਰ ਵਾਰ ਕੇ ਦਿਖਾਇਆ ਦੁਨੀਆ ਨੂੰ, ਉਸ ਜੰਗ ਨੂੰ ਅੱਜ ਜਾਰੀ ਰੱਖਣ ਦਾ ਸਮਾਂ ਹੈ। ਅੱਜ ਉਹ ਜੰਗ ਦੀ ਆਵਾਜ਼ ਭਾਵੇਂ ਸਿੰਘੂ ਬਾਰਡਰ ਤੋਂ ਆਉਂਦੀ ਹੈ, ਸ਼ੰਭੂ ਬਾਰਡਰ ਤੋਂ ਆਉਂਦੀ ਹੈ, ਖਨੌਰੀ ਤੋਂ ਆਉਂਦੀ ਹੈ, ਰਤਨਪੁਰ ਤੋਂ ਆਉਂਦੀ ਹੈ, ਪੰਜਾਬ ਦੇ ਕਿਸੇ ਵੀ ਕੋਨੇ ਤੋਂ, ਅੱਜ ਜਿਉਂਦਾ ਤੋਂ ਆਉਂਦੀ ਹੈ, ਇਹ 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 ਜੰਗ ਦੇ ਵਿੱਚ ਹਿੱਸਾ ਪਾਉਣਾ ਸਾਡਾ ਫਰਜ਼ ਬਣਦਾ ਹੈ। ਜੇ ਕੁਛ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਹਾਅ ਦਾ ਨਾਰਾ ਹੀ ਮਾਰ ਦਿਓ। ਜੇ ਕੁਛ ਨਹੀਂ ਕਰ ਸਕਦੇ ਤਾਂ ਗੋਦੀ ਮੀਡੀਆ ਦੇ ਚੈਨਲਾਂ ਦੇ ਮੁਕਾਬਲੇ ਤੇ ਜੇ ਕਿਰਤੀ ਲੋਕਾਂ ਦੀ ਗੱਲ ਕਰਨ ਵਾਲਾ ਕੋਈ ਫੇਸਬੁੱਕ ਦੇ ਉੱਤੇ, ਕੋਈ ਯੂਟਿਊਬ ਦੇ ਉੱਤੇ ਲਿਖਦਾ, ਉਹਨੂੰ ਸਲਾਮ ਕਹਿ ਦਿਓ, ਇਹ ਵੀ ਤੁਹਾਡਾ ਯੋਗਦਾਨ ਹੈ। ਤੋ ਅੰਤ ਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਸ ਚੈਨਲ ਦੇ ਵਿੱਚ ਉਹਦੀ ਇੰਟਰਵਿਊ ਜ਼ਰੂਰ ਦੇਖ ਲਿਓ। ਅਗਰ ਮੇਰੇ ਕੋਲੋਂ ਕੋਈ ਕੁਤਾਹੀ ਗਈ ਹੋਵੇ ਤਾਂ ਮੈਂ ਮਾਫੀ ਮੰਗਦਾ। ਜੈ ਜਨਤਾ, ਜੈ ਸੰਘਰਸ਼। Thank you.
ਚੱਲੀ ਜਾਂਦਾ। ਹਾਂਜੀ। ਇਹ ਸਨ ਅਜਾਇਬ ਟਿਵਾਣਾ ਜੀ। ਇਹਨਾਂ ਤੋਂ ਬਾਅਦ ਇੱਕ ਨਾਮ ਮੇਰੇ ਕੋਲ ਆਇਆ ਸੀ, ਮਾਸਟਰ ਜੱਗਾ ਬੰਗੀ ਜੀ। ਉਹਨਾਂ ਨੇ ਵੀ ਆਪਣੀ ਸ਼ਰਧਾਂਜਲੀ ਦੇ ਸ਼ਬਦ ਇੱਕ ਫੁੱਲ ਭੇਂਟ ਕਰਨੇ ਨੇ। ਨਹੀਂ ਬੋਲਣਾ ਜੀ। ਮਾਸਟਰ ਜੱਗਾ ਬੰਗੀ ਜੀ।
ਹੋਰ ਕਿਸੇ ਵੀ ਜਥੇਬੰਦੀ ਦੇ ਕਿਸੇ ਨੁਮਾਇੰਦੇ ਨੇ ਆਪਣੇ ਵਿਚਾਰ ਰੱਖਣੇ ਨੇ ਤਾਂ ਕਿਰਪਾ ਕਰਕੇ ਮੇਰੇ ਕੋਲ ਨਾਮ ਲਿਖਵਾ ਦਿਓ।
ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਮੇਰੇ ਵੀਰ, ਛੋਟੇ ਭਾਈ ਚੰਨਾ ਸਾਹਿਬ ਕਰਦਾ। ਮੇਰਾ ਬੋਗੜ ਸਿੰਘ ਨਾਲ ਜਿਹੜਾ ਨੇੜਲਾ ਵਾਹ ਪਿਆ ਸੀ, ਉਹ ਐਮਰਜੈਂਸੀ ਵੇਲੇ ਜੇਲ੍ਹ 'ਚ ਪਿਆ ਸੀ, ਜਦੋਂ ਇੰਦਰਾ ਗਾਂਧੀ ਨੇ ਸਾਰੇ ਦੇਸ਼ ਨੂੰ ਜੇਲ੍ਹ ਦੇ ਵਿੱਚ ਬਦਲਤਾ ਸੀ। ਮੈਨੂੰ ਤਾਂ ਜਿੱਦਾਂ ਐਮਰਜੈਂਸੀ ਲੱਗੀ ਹੈ, ਉਸ ਤੋਂ ਅਗਲੇ ਦਿਨ ਹੀ ਪੁਲਿਸ ਆ ਗਈ ਸੀ ਤੇ ਲੈ ਗਈ ਸੀ। ਤੇ ਉਹਨਾਂ ਨੂੰ ਪੁੱਛਿਆ ਵੀ ਕੀ ਕਰਨਾ ਤੁਸੀਂ ਹੁਣ ਸਾਡੇ ਨਾਲ? ਉਹ ਕਹਿੰਦੇ ਵੀ ਸਾਨੂੰ ਇੰਨੇ ਹੀ ਹੁਕਮ ਆਏ ਸੀ, ਸਾਰੇ ਅੱਤਵਾਦੀਆਂ ਨੂੰ, ਸਾਨੂੰ ਸਾਰੇ ਜਿਹੜੇ ਨਕਸਲੀ ਸੀ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਸੀ, ਅਰੈਸਟ ਫੜ ਲਓ ਤੇ ਕੱਲ੍ਹ ਨੂੰ ਮੈਂ ਜਾਊਂਗਾ ਅਫਸਰਾਂ ਕੋਲੇ ਤੇ ਜੋ ਕੁਛ ਕਹਿਣਗੇ ਕਿ ਉਹ ਤਾਂ ਕਾਰਵਾਈ ਤੁਹਾਨੂੰ ਅੱਗੇ ਹੋਊ। ਅਗਲੇ ਦਿਨ ਸਾਨੂੰ ਉਹਨਾਂ ਨੇ ਜੇਲ੍ਹ ਭੇਜਤਾ। ਜੇਲ੍ਹ 'ਚ ਉੱਥੇ ਸਾਥੀ ਬੋਗੜ ਪਹੁੰਚੇ, ਚੰਗੇ ਕਲਾਕਾਰ ਸੀ। ਬਾਅਦ ਦੇ ਵਿੱਚ ਐਮਰਜੈਂਸੀ ਤੋਂ ਬਾਅਦ ਮੈਂ ਪ੍ਰਚੰਡ ਪੇਪਰ ਦਾ ਸੰਪਾਦਕ ਰਿਹਾ। ਉਹਦੇ ਵਿੱਚ ਵੀ ਇਹਨਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਛਪਦੀਆਂ ਰਹੀਆਂ ਔਰ ਮੇਰੇ ਪੇਪਰ ਕੱਢਣ ਵੇਲੇ ਇਹ ਮੇਰੇ ਸਹਾਇਕ ਦੇ ਤੌਰ ਤੇ ਕੰਮ ਕਰਦੇ। ਜਿਹੜੀ ਅੱਜ ਦੀ ਗੱਲ ਚੱਲ ਰਹੀ ਹੈ, ਉਹਦੇ ਵਿੱਚ ਮੈਂ ਇੰਨੀ ਗੱਲ ਕਹੂੰਗਾ ਕਿ ਜਿਹੜੇ ਵੀ ਸਾਡੇ ਵੀਰ ਕਿਸਾਨ ਜਥੇਬੰਦੀਆਂ ਦੇ ਵਿੱਚ ਜਾਂ ਹੋਰ ਜਥੇਬੰਦੀਆਂ ਦੇ ਵਿੱਚ ਕੰਮ ਕਰ ਰਹੇ ਆ, ਉਹ ਉੱਥੇ ਹੀ ਕੰਮ ਕਰਦੇ ਹੋਏ ਆਪਣੀ ਲੀਡਰਸ਼ਿਪ ਨੂੰ ਏਕੇ ਲਈ ਮਜ਼ਬੂਤ ਕਰਨ ਤੇ ਜਿੰਨਾ ਚਿਰ ਸਾਡਾ ਇਹ ਏਕਾ ਨਹੀਂ ਹੁੰਦਾ, ਓਨਾ ਚਿਰ ਸੁਖਦੇਵ ਪਾਂਧੀ ਵੱਲੋਂ ਕਹੇ ਸ਼ਬਦ ਨਾ ਕਿਰਤ ਦੀ ਲੁੱਟ ਬੰਦ ਹੋਣੀ ਹੈ ਤੇ ਨਾ ਕਿਰਤ ਨੂੰ ਬਚਾਇਆ ਜਾ ਸਕਦਾ। ਤੇ ਜਿੰਨਾ ਚਿਰ ਕਿਰਤ ਦੀ ਲੁੱਟ ਨਹੀਂ ਬੰਦ ਹੁੰਦੀ, ਓਨਾ ਚਿਰ ਸਾਡਾ ਜੀਵਨ ਇੱਥੇ ਕਦੇ ਵੀ ਸੁੱਖ ਨਹੀਂ ਹੁੰਦਾ। ਸਾਡਾ ਹਿੰਦੁਸਤਾਨ ਦਾ ਪੁਰਾਤਨ ਫਲਸਫਾ ਇੱਕ ਅਜਿਹਾ ਰਿਹਾ ਹੈ ਜਿਹਨੇ ਸਾਨੂੰ ਧਰਤੀ ਤੇ ਆਉਣ ਹੀ ਨਹੀਂ ਦਿੱਤਾ।
ਕੀ ਕਿ ਅਸੀਂ ਨਰਕਾਂ ਜਾਵਾਂਗੇ ਕਿ ਸਵਰਗਾਂ ਜਾਵਾਂਗੇ? ਅਸੀਂ ਨਰਕਾਂ ਜਾਵਾਂਗੇ ਕਿ ਸਵਰਗਾਂ ਜਾਵਾਂਗੇ? ਸਾਨੂੰ ਅਸਮਾਨ ਬੰਨੀ ਝਾਕਣ ਲਾਈ ਰੱਖਿਆ, ਧਰਤੀ ਤੇ ਸਾਨੂੰ ਲਿਆਂਦਾ ਹੀ ਨਹੀਂ। ਇੱਥੇ ਅਸੀਂ ਕਿਹੋ ਜਿਹਾ ਜੀਵਨ ਬਤੀਤ ਕਰਦੇ ਹਾਂ, ਭੁੱਖੇ ਤਿਹਾਏ ਕਿਵੇਂ ਜਿਉ ਰਹੇ ਹਾਂ, ਇਹਦੇ ਬਾਰੇ ਸਾਨੂੰ ਸੋਚਣ ਵਾਸਤੇ ਉਸ ਫਲਸਫੇ ਨੇ ਇੱਧਰ ਨੂੰ ਤੁਰਨ ਹੀ ਨਹੀਂ ਦਿੱਤਾ। ਮੈਂ ਕਰੋਨਾ ਦੇ ਵਿੱਚ ਨਿਊਜ਼ੀਲੈਂਡ ਜਾ ਕੇ ਆਇਆ ਸੀ। ਉਹ ਦੇਸ਼ ਦੋ ਸੌ ਸਾਲਾਂ ਦੇ ਵਿੱਚ ਤੋਂ ਵੀ ਘੱਟ ਸਮੇਂ 'ਚ ਦੁਨੀਆ ਦੇ ਵਿਕਸਿਤ ਦੇਸ਼ਾਂ ਦੇ ਵਿੱਚੋਂ ਇੱਕ ਬਣਿਆ ਹੋਇਆ। ਮੈਂ ਉੱਥੇ ਸਵਾਲ ਪੁੱਛਿਆ ਬਹੁਤ ਸਾਰੇ ਬੰਦਿਆਂ ਨੂੰ ਵੀ ਜੀ ਸਾਡੀ ਤਾਂ ਹਿੰਦੁਸਤਾਨ ਦੀ ਸੱਭਿਅਤਾ ਪੰਜ ਛੇ ਹਜ਼ਾਰ ਸਾਲ ਪੁਰਾਣੀ ਹੈ, ਅਸੀਂ ਕਿਉਂ ਨਹੀਂ ਗਾਹਾਂ ਵੱਧ ਸਕੇ, ਅਸੀਂ ਕਿਉਂ ਨਹੀਂ ਵਿਕਾਸ ਕਰ ਸਕੇ? ਤਾਂ ਮੈਨੂੰ ਕਿਸੇ ਪਰ ਇਹ ਦੇਸ਼ ਦੋ ਸੌ ਘੱਟ ਸਾਲਾਂ ਤੋਂ ਸਮੇਂ ਵਿੱਚ ਵੀ ਇੰਨਾ ਵਿਕਸਿਤ ਹੋ ਗਿਆ ਹੈ ਕਿ ਦੁਨੀਆ ਦੇ ਦੂਜੀ ਗਿਣਤੀ ਦੇ ਦੇਸ਼ਾਂ ਦੇ ਵਿੱਚੋਂ ਹੈ ਤੇ ਬਹੁਤ ਹੀ ਵਧੀਆ। ਕਿਤੇ ਸੜਕ ਤੇ ਉੱਥੇ ਟੋਆ ਨਹੀਂ, ਕੋਈ ਡੰਗਰ ਨਹੀਂ, ਕੋਈ ਕੁੱਤਾ ਨਹੀਂ, ਕੋਈ ਉੱਥੇ ਭਿਖਾਰੀ ਨਹੀਂ ਮਿਲਿਆ ਕਿਤੇ। ਸੋ ਦੋਸਤੋ, ਜਿਹੜਾ ਇਹ ਫਲਸਫਾ ਹੈ, ਇਸ ਦਾ ਜਵਾਬ ਮੈਨੂੰ ਇੱਕ ਗੁਜਰਾਤੀ ਸਿਪਾਹੀ, ਉਹਦੇ ਨਾਲ ਮੈਂ ਕਿਸੇ ਵਿਆਹ ਦੀ ਪਾਰਟੀ 'ਚ ਇਕੱਠਾ ਹੋਇਆ, ਉਸ ਨੇ ਜਵਾਬ ਦਿੱਤਾ ਕਿ ਕਿ ਸਾਡੇ ਦੇਸ਼ ਦੇ ਵਿੱਚ ਜਿਹੜਾ ਧਰਮ ਹੈ, ਇਸ ਨੇ ਸਾਨੂੰ ਅੱਗੇ ਨਹੀਂ ਵਧਣ ਦਿੱਤਾ। ਇੱਥੇ ਸਾਡੇ ਸਾਰੀਆਂ ਚੀਜ਼ਾਂ ਸਨ, ਸਾਡਾ ਫਲਸਫਾ ਸੀ, ਸਾਡੇ ਵਿਗਿਆਨ ਸੀ, ਮੈਥ ਦੇ ਸਾਡੇ ਵੱਡੇ ਮਾਹਰ ਹੋਏ ਨੇ ਜਿਨ੍ਹਾਂ ਨੇ ਵੱਡੀਆਂ ਮੈਥ ਦੀਆਂ ਥਿਉਰੀਆਂ ਦਿੱਤੀਆਂ, ਦੁਨੀਆ ਦੇ ਬਾਰੇ ਜਾਣਕਾਰੀ ਦਿੱਤੀ, ਚੰਦ ਤਾਰਿਆਂ ਬਾਰੇ ਜਾਣਕਾਰੀ ਦਿੱਤੀ। ਉਹ ਦੇਸ਼ ਹੈ ਜਿਹੜੇ ਉਹ ਸਾਡੇ ਫਲਸਫੇ ਤੋਂ, ਸਾਡੀ ਜਾਣਕਾਰੀ ਤੋਂ ਲੈ ਕੇ ਉਹ ਇੱਥੋਂ ਤੱਕ ਵਿਕਸਿਤ ਹੋ ਗਏ, ਪਰ ਅਸੀਂ ਕਿਉਂ ਨਹੀਂ ਵਿਕਸਿਤ ਹੋਏ? ਉਹ ਗੱਲ ਮੈਨੂੰ ਬੜੀ ਚੰਗੀ ਤਰ੍ਹਾਂ ਯਾਦ ਆਉਂਦੀ ਹੈ ਜਦੋਂ ਉਹਨਾਂ ਨੇ ਮੈਨੂੰ ਕਿਹਾ ਨਾ, ਤੇ ਮੈਂ ਓਸ਼ੋ ਦੀ ਕਿਤਾਬ ਪੜ੍ਹ ਕੇ ਹਟਿਆ ਸੀ ਭਾਰਤ ਦੇ ਮਸਲੇ, ਉਹਨਾਂ ਨੇ ਵੀ ਉਹਨਾਂ 'ਚ ਕਿਹਾ ਸੀ ਕਿ ਸਾਡੇ ਪੁਰਾਤਨ ਫਲਸਫੇ ਨੇ ਸਾਨੂੰ ਵਿਕਾਸ ਕਰਨ ਦੇ ਰਾਹ ਹੀ ਨਹੀਂ ਪਾਏ। ਸਭ ਤੋਂ ਵੱਡੀ ਗੱਲ ਜਾਤੀ ਵੰਡ, ਜਿਸ ਦੇ ਕਾਰਨ ਹਿੰਦੁਸਤਾਨ ਵੱਡੀ ਸਦੀਆਂ, ਕਈ ਸਦੀਆਂ ਗੁਲਾਮ ਰਿਹਾ, ਉਹਦਾ ਕਾਰਨ ਇੱਕੋ ਇੱਕ ਸੀ, ਜਾਤੀ। ਪਹਿਲਾਂ ਆਰੀਆ ਲੋਕਾਂ ਦਾ ਔਰ ਉਸ ਤੋਂ ਬਾਅਦ ਮੁਗਲਾਂ ਦਾ, ਉਸ ਤੋਂ ਬਾਅਦ ਅੰਗਰੇਜ਼ਾਂ ਦਾ। ਸਾਨੂੰ ਇਹ ਸਾਰੀਆਂ ਚੀਜ਼ਾਂ ਜਾਣਨੀਆਂ ਚਾਹੀਦੀਆਂ। ਤੇ ਅਖੀਰ ਦੇ ਵਿੱਚ ਮੈਂ ਫੇਰ ਇੱਕ ਬੇਨਤੀ ਕਰੂੰਗਾ ਸਾਰੇ ਭਰਾਵਾਂ ਨੂੰ ਕਿ ਜਿੱਥੇ ਕਿਤੇ ਵੀ ਬੈਠੇ ਹੈ ਉਹ ਏਕੇ ਦੀ, ਜਥੇਬੰਦੀਆਂ ਦੀ ਗੱਲ ਜ਼ਰੂਰ ਕਰਨ। ਜਿੰਨਾ ਚਿਰ ਸਾਡਾ ਏਕਾ ਨਹੀਂ ਹੁੰਦਾ, ਓਨਾ ਚਿਰ ਸਾਡਾ ਮਤਲਬ ਇਹ ਜਿਹੜੀ ਕਿਰਤ ਦੀ ਲੁੱਟ ਹੈ, ਇਹ ਬੰਦ ਨਹੀਂ ਹੋਣੀ। ਇਹੀ ਬੋਗੜ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੈ। ਜੈ ਜਨਤਾ, ਜੈ ਸੰਘਰਸ਼।
ਜਾਂ ਟਰਾਂਸਮੀਟਰ ਦੇ ਲੈ ਉਹਦੇ ਲਾ ਲਾ, ਟਰਾਂਸਮੀਟਰ ਲਾ ਲਾ। ਐ ਨਾ ਉਹਨੂੰ ਨਹੀਂ, ਬਜ਼ੁਰਗਾਂ ਨੂੰ ਐਦਾਂ ਨਹੀਂ ਸੁੱਟਣੀ। ਉਹਨਾਂ ਨੂੰ ਪਤਾ ਨਹੀਂ ਹੈਗਾ ਜੀ।
ਹੁਣ ਗੁਰਤੇਜ ਮਹਿਰਾ ਜੀ ਬਾਪੂ ਬੋਗੜ ਸਿੰਘ ਜੀ ਨੂੰ ਆਪਣੀ ਸ਼ਰਧਾਂਜਲੀ ਦੇ ਜਿਹੜੇ ਸ਼ਾਬਦਿਕ ਫੁੱਲ ਭੇਂਟ ਕਰਨਗੇ। ਗੁਰਤੇਜ ਮਹਿਰਾ ਜੀ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਸਾਥੀ ਬੋਗੜ ਸਿੰਘ ਦੀ ਅੰਤਮ ਅਰਦਾਸ ਦੇ ਵਿੱਚ ਜੁੜ ਬੈਠੀ ਰੱਬ ਰੂਪੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੱਖ-ਵੱਖ ਬੁਲਾਰਿਆਂ ਨੇ ਸਾਥੀ ਬੋਗੜ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਆ। ਮੈਂ ਬਹੁਤ ਹੀ ਨਿਮਾਣਾ ਜਿਹਾ ਉਹ ਵੱਡੀ ਮਹਾਨ ਸ਼ਖਸੀਅਤ ਨੂੰ ਸ਼ਰਧਾ ਦੇ ਜਿਹੜੇ ਫੁੱਲ ਅਰਪਿਤ ਕਰਨ ਦੇ ਯੋਗ ਨਹੀਂ, ਨਾ ਹੀ ਮੇਰੇ ਕੋਲ ਉਹ ਸ਼ਬਦ ਹੈਗੇ ਜੋ ਉਹਨਾਂ ਨੇ ਭਾਈ ਲਾਲੋ ਦੇ ਵਾਰਸਾਂ ਲਈ ਆਪਣੀ ਜਿਹੜੀ ਜ਼ਿੰਦਗੀ ਆ ਲੇਖੇ ਲਾਈ ਆ। ਸੋ ਆਪਾਂ ਜਿਵੇਂ ਸਾਥੀਆਂ ਨੇ ਬੋਲਿਆ, ਇੱਥੇ ਦੋ ਜਮਾਤਾਂ ਆ, ਮਲਕ ਭਾਗੋ ਤੇ ਭਾਈ ਲਾਲੋ। ਇਹਨਾਂ ਦੀ ਜਿਹੜੀ ਕਸ਼ਮਕਸ਼ ਆ ਉਹ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ। ਇੱਕ ਲੁੱਟ ਕਰ ਰਹੇ ਆ ਔਰ ਦੂਜੇ ਜਿਹੜੀ ਆਪਣੀ ਲੁੱਟ ਹੈਗੀ ਉਹਨੂੰ ਰੋਕਣ ਦੇ ਲਈ ਲੜ ਰਹੇ ਆ। ਭਾਵੇਂ ਅੱਜ ਜਿਹੜੇ ਉਹ ਮੋਰਚੇ ਹੈਗੇ, ਸ਼ੰਭੂ ਆ, ਖਨੌਰੀ ਆ ਤੇ ਪਿੰਡ ਜਿਉਂਦ ਆ, ਜਾਂ ਇੱਕ ਹੋਰ ਵੀ ਉਦਾਹਰਨ ਆ ਇੱਥੇ ਦਾਨ ਸਿੰਘ ਵਾਲੇ ਵੀ ਬਹੁਤ ਵੱਡਾ ਜਿਹੜਾ ਕਹਿਰ ਵਾਪਰਿਆ ਹੈਗਾ। ਅੱਜ ਜਿਹੜੀ ਪੰਜਾਬ ਦੀ ਤਰਾਸਦੀ ਹੈਗੀ, ਕਿਉਂਕਿ ਪਹਿਲਾਂ ਸਾਡੀ ਜਿਹੜੀ ਨੌਜਵਾਨੀ ਆ ਉਹ ਦਹਿਸ਼ਤਗਰਦੀ ਦੇ ਛਾਏ ਹੇਠ ਮਾਰੀ ਗਈ, ਭਾਵੇਂ ਉਹ ਸਰਕਾਰੀ ਕਰਿੰਦੇ ਸੀ ਤੇ ਭਾਵੇਂ ਜਿਹੜੇ ਮਿਹਨਤਕਸ਼ ਲੋਕਾਂ ਲਈ ਲੜ ਰਹੇ ਸੀ ਉਹ ਸਾਡੇ ਜਾਏ ਸੀ। ਅੱਜ ਵੀ ਉਸੇ ਤਰ੍ਹਾਂ ਹੀ ਚਿੱਟੇ ਨੇ ਜਿਹੜੀਆਂ ਸਾਡੀਆਂ ਨਸਲਾਂ ਆਈਆਂ ਉਹ ਬਰਬਾਦ ਕਰ ਦਿੱਤੀਆਂ ਗਈਆਂ, ਨੌਜਵਾਨ ਮੁੰਡੇ ਨਹੀਂ ਮਿਲ ਰਹੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ।
ਮੈਂ ਇੰਨੀ ਕੁ ਬੇਨਤੀ ਕਰੂੰਗਾ ਸਾਥੀ, ਜਿਹੜੀ ਬੋਗੜ ਸਿੰਘ ਦੀ ਵਿਚਾਰਧਾਰਾ ਸੀ, ਉਹਨਾਂ ਨੇ ਆਪਣੀ ਜਵਾਨੀ ਪਹਿਰੇ ਤੋਂ ਲੈ ਕੇ ਅੰਤਮ ਸਵਾਸਾਂ ਤੱਕ ਆਪਣੀ ਜਿਹੜੀ ਜ਼ਿੰਦਗੀ ਇਸ ਲੇਖੇ ਲਾਈ ਆ। ਆਓ ਆਪਾਂ ਉਹਨਾਂ ਦੇ ਵਿਚਾਰਾਂ ਤੇ ਪਹਿਰਾ ਦਈਏ, ਤਾਂ ਕਿ ਇੱਥੇ ਟਾਟੇ ਬਿਰਲੇ, ਅੰਬਾਨੀ, ਅਡਾਨੀ ਜਾਂ ਜਗੀਰਦਾਰ ਜਿਹੜੀਆਂ ਸਾਡੇ ਮੁਜ਼ਾਹਰਿਆਂ ਨੇ ਮਤਲਬ ਆਪਣੇ ਢੂਹੇ ਕਾਲੇ ਕਰਕੇ, ਜਿਵੇਂ ਇੱਕ ਮੁਜ਼ਾਹਰਾ ਲਹਿਰ ਦੇ ਵਿੱਚ ਰਾਈਟ ਟੂ ਟਿਲਰ ਐਕਟ ਦਿੱਤਾ ਸੀ ਵੀ ਜੋ ਜ਼ਮੀਨ ਤੇ ਹਲ ਵਾਹੂਗਾ ਉਹੀ ਜ਼ਮੀਨ ਦਾ ਮਾਲਕ ਹੋਊਗਾ। ਅੱਜ ਉਸ ਜਿਉਂਦ ਪਿੰਡ ਦੀ ਜ਼ਮੀਨ ਤੇ ਉਹ ਜਿਉਂਦ ਪਤਾ ਨਹੀਂ ਇੱਕ ਆ ਕਿੰਨੇ ਕੁ ਜਿਉਂਦ ਆ ਜਿੱਥੇ ਸਾਡੇ ਮੁਜ਼ਾਹਰਿਆਂ ਤੋਂ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਆਓ ਉਹਨਾਂ ਦੀ ਰਾਖੀ ਕਰੀਏ। ਇਹੀ ਸਰਦਾਰ ਬੋਗੜ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗੁਰਤੇਜ ਮਹਿਰਾ ਜੀ। ਸੰਘਰਸ਼ਾਂ ਦੇ ਰਾਹ ਤੇ ਤੁਰਦਿਆਂ ਬਾਪੂ ਜੀ ਨੇ ਬਹੁਤ ਸਾਰੇ ਕਸ਼ਟ ਸੰਤਾਪ ਵੀ ਝੱਲੇ, ਔਖੇ ਸਮੇਂ ਵੀ ਆਏ, ਪਰ ਜਿਵੇਂ ਸ਼ਾਇਰ ਜਗਤਾਰ ਆਪਣੀ ਇੱਕ ਗਜ਼ਲ ਦੇ ਵਿੱਚ ਕਹਿੰਦਾ ਕਿ ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਦੇਖ ਜੇਰਾ। ਪੈਰਾਂ 'ਚ ਬੇੜੀਆਂ ਨੇ, ਨੱਚਦੇ ਨੇ ਲੋਕ ਫਿਰ ਵੀ, ਕਿਉਂ ਵੇਖ ਵੇਖ ਉੱਡਦਾ ਚਿਹਰੇ ਦਾ ਰੰਗ ਤੇਰਾ। ਉਹ ਔਖ ਸਹਿ ਕੇ ਵੀ, ਕਸ਼ਟਾਂ ਨੂੰ ਝੱਲ ਕੇ ਵੀ ਹਾਕਮ ਨੂੰ ਸੋਚਾਂ ਦੇ ਵਿੱਚ ਪਾਉਂਦੇ ਰਹੇ ਨੇ। ਉਹਨਾਂ ਦੀ ਜਿਹੜੀ ਸੰਘਰਸ਼ ਆ ਉਹਨੂੰ ਸਲਾਮ ਕਰਦੇ ਆ। ਅਖੀਰ ਦੇ ਵਿੱਚ ਮੈਂ ਆਪਣੇ ਵੱਲੋਂ ਬਾਪੂ ਜੀ ਨੂੰ ਇੱਕ ਕਵਿਤਾ ਦੇ ਰੂਪ 'ਚ ਸ਼ਰਧਾਂਜਲੀ ਜਿਹੜੀ ਆ, ਸ਼ਬਦ ਇੱਕ ਫੁੱਲ ਭੇਟ ਕਰੂੰਗਾ ਸ਼ਰਧਾਂਜਲੀ ਦੇ। ਗੁਰਪਾਲ ਸਿੰਘ। ਕੁਛ ਨਾਮ ਮੇਰੇ ਕੋਲ, ਇੱਕ ਜਗਸੀਰ ਜੀਦਾ ਜੀ, ਸੁਖਦਰਸ਼ਨ ਨੱਤ ਜੀ, ਲੋਕਰਾਜ ਮਹਿਰਾ ਜੀ, ਇਹ ਨਾਮ ਵੀ ਮੇਰੇ ਕੋਲੇ ਨੋਟ ਕਰਵਾਏ ਹੋਏ ਸੀ। ਜੇ ਇਹਨਾਂ ਦੇ ਵਿੱਚੋਂ ਕੋਈ ਸਾਥੀ ਆਪਣੇ ਵਿਚਾਰ ਜਾਂ ਰੱਖਣੇ ਚਾਹੁੰਦਾ ਤਾਂ ਉਹ ਰੱਖ ਸਕਦਾ, ਨਹੀਂ ਅਖੀਰ ਦੇ ਵਿੱਚ ਮੈਂ ਬਾਪੂ ਜੀ ਨੂੰ ਆਪਣੀ ਇੱਕ ਕਵਿਤਾ ਦੇ ਰਾਹੀਂ ਸ਼ਰਧਾਂਜਲੀ ਦੇ ਸ਼ਬਦ ਜਿਹੜੇ ਉਹ ਭੇਟ ਕਰੂੰਗਾ ਤੇ ਆਪ ਸਭ ਦੀ ਤਵੱਜੋ ਚਾਹੂੰਗਾ। ਹੱਥ ਵਿੱਚ ਲੈ ਕੇ ਕਾਵਿਕ ਦੀਵੇ, ਕਵਿਤਾ ਦੇ ਦੀਵੇ, ਹੱਥ ਵਿੱਚ ਲੈ ਕੇ ਕਾਵਿਕ ਦੀਵੇ ਸੂਰਜ ਵੱਲ ਨੂੰ ਝਾਕਣ ਲੱਗਿਆਂ, ਬਾਪੂ ਜੀ ਦੀ ਹਸਤੀ ਬਾਰੇ ਦੋ ਚਾਰ ਗੱਲਾਂ ਆਖਣ ਲੱਗਿਆਂ। ਹੱਥ ਵਿੱਚ ਲੈ ਕੇ ਕਾਵਿਕ ਦੀਵੇ ਸੂਰਜ ਵੱਲ ਨੂੰ ਝਾਕਣ ਲੱਗਿਆਂ, ਬਾਪੂ ਜੀ ਦੀ ਹਸਤੀ ਬਾਰੇ ਦੋ ਚਾਰ ਗੱਲਾਂ ਆਖਣ ਲੱਗਿਆਂ। ਖੱਬੇ ਪੱਖੀ ਸੋਚ ਦੇ ਮਾਲਕ ਵੱਖਰੇ ਰਸਤੇ ਘੜਦੇ ਰਹੇ, ਕਾਮਰੇਡ ਬਾਪੂ ਬੋਗੜ ਸਿੰਘ ਜੀ ਹੱਕਾਂ ਦੇ ਲਈ ਲੜਦੇ ਰਹੇ। ਨਕਸਲਵਾੜੀ ਲਹਿਰ ਨੇ ਦਿੱਤੇ ਖੂਨ ਨੂੰ ਖੂਬ ਉਬਾਲੇ ਸੀ, ਮਨ ਮਸਤਕ ਚੋਂ ਲਾਹ ਸੁੱਟੇ ਸਭ ਵਹਿਮ ਭਰਮ ਦੇ ਜਾਲੇ ਸੀ। ਨਕਸਲਬਾੜੀ ਲਹਿਰ ਨੇ ਦਿੱਤੇ ਖੂਨ ਨੂੰ ਖੂਬ ਉਬਾਲੇ ਸੀ। ਮਨ ਮਸਤਕ ਚੋਂ ਲਾਹ ਸੁੱਟੇ ਸਭ ਵਹਿਮ ਭਰਮ ਦੇ ਜਾਲੇ ਸੀ। ਭਾਵੇਂ ਅੱਗ ਤੇ ਤੁਰਨਾ ਪੈ ਜਾਏ, ਕਿਰਤੀ ਦੇ ਨਾਲ ਖੜਦੇ ਰਹੇ। ਕਾਮਰੇਡ ਬਾਪੂ ਬੋਗੜ ਸਿੰਘ ਜੀ ਹੱਕਾਂ ਦੇ ਲਈ ਲੜਦੇ ਰਹੇ। ਥਾਂ ਥਾਂ ਰੈਲੀਆਂ, ਰੋਸ ਮੁਜ਼ਾਹਰੇ, ਹੱਕੀ ਨਾਅਰੇ ਲਾਉਂਦੇ ਸੀ। ਬਾਰੂ ਜੀ ਦਾ ਕਿਰਤੀ ਕਿੱਸਾ ਸੱਥਾਂ ਤੱਕ ਪਹੁੰਚਾਉਂਦੇ ਸੀ। ਥਾਂ ਥਾਂ ਰੈਲੀਆਂ, ਰੋਸ ਮੁਜ਼ਾਹਰੇ, ਹੱਕੀ ਨਾਅਰੇ ਲਾਉਂਦੇ ਸੀ। ਬਾਪੂ ਜੀ ਦਾ ਕਿਰਤੀ ਕਿੱਸਾ ਸੱਥਾਂ ਤੱਕ ਪਹੁੰਚਾਉਂਦੇ ਸੀ। ਜਾਤ ਪਾਤ ਦੇ ਕੋਹੜ ਤੇ ਡਟ ਕੇ ਫਾਨੇ ਵਾਂਗੂ ਅੜਦੇ ਰਹੇ। ਕਾਮਰੇਡ ਬਾਪੂ ਬੋਗੜ ਸਿੰਘ ਜੀ ਹੱਕਾਂ ਦੇ ਲਈ ਲੜਦੇ ਰਹੇ। ਮਾਓ ਦੀ ਸੱਭਿਆਚਾਰਕ ਕ੍ਰਾਂਤੀ ਵਾਲਾ ਹੋਕਾ ਲਾ ਗਏ ਨੇ, ਜੋੜ ਕੇ ਖੂਬ ਕਵੀਸ਼ਰੀਆਂ ਨੂੰ ਆਮ ਲੋਕਾਂ ਵਿੱਚ ਗਾ ਗਏ ਨੇ। ਮਾਓ ਦੀ ਸੱਭਿਆਚਾਰਕ ਕ੍ਰਾਂਤੀ ਵਾਲਾ ਹੋਕਾ ਲਾ ਗਏ ਨੇ, ਜੋੜ ਕੇ ਖੂਬ ਕਵੀਸ਼ਰੀਆਂ ਨੂੰ ਆਮ ਲੋਕਾਂ ਵਿੱਚ ਗਾ ਗਏ ਨੇ। ਦੱਬੇ ਕੁਚਲੇ ਲੋਕਾਂ ਦੇ ਲਈ ਸੂਰਜ ਬਣ ਕੇ ਚੜ੍ਹਦੇ ਰਹੇ। ਕਾਮਰੇਡ ਬਾਪੂ ਬੋਗੜ ਸਿੰਘ ਜੀ ਹੱਕਾਂ ਦੇ ਲਈ ਲੜਦੇ ਰਹੇ। ਡਰੇ ਨਾ ਹਮਲੇ ਧਮਕੀ ਤੋਂ ਸਨ ਬਾਪੂ ਸਿਖਰ ਦਲੇਰੀ ਦੇ। ਇਹਨਾਂ ਨੂੰ ਧਮਕੀਆਂ ਵੀ ਮਿਲਦੀਆਂ ਰਹੀਆਂ। ਡਰੇ ਨਾ ਹਮਲੇ ਧਮਕੀ ਤੋਂ ਸਨ ਬਾਪੂ ਸਿਖਰ ਦਲੇਰੀ ਦੇ। ਸ਼ੇਰਾਂ ਨੂੰ ਕੀ ਡਰ ਹੁੰਦੇ ਨੇ ਕਾਲੀ ਰਾਤ ਹਨੇਰੀ ਦੇ। ਬੱਬਰ ਸ਼ੇਰਾਂ ਵਾਂਗ ਨਿਹੱਥੇ ਹਿੱਕ ਤਾਣ ਕੇ ਖੜਦੇ ਰਹੇ। ਕਾਮਰੇਡ ਬਾਪੂ ਬੋਗੜ ਸਿੰਘ ਜੀ ਹੱਕਾਂ ਦੇ ਲਈ ਲੜਦੇ ਰਹੇ।